ਸੋ ਦੋਸਤੋ, ਆਪਾਂ ਹੀਰੋ ਖੁਰਦ ਦੇ ਖੇਤਾਂ 'ਚ ਖੜੇ ਆ ਮਜ਼ਦੂਰ ਵੀਰਾਂ ਕੋਲ। ਪਹਿਲਾਂ ਵੀ ਉਹਨਾਂ ਦੀ ਇੱਕ ਵੀਡੀਓ ਕੀਤੀ ਆਪਾਂ ਨੇ। ਸੋ ਇਹਨਾਂ ਦੀ ਇੱਕ ਗੱਲ ਰਹਿ ਗਈ ਸੀ। ਸੋ ਇਹ ਕਹਿ ਰਹੇ ਨੇ ਵੀਰ, ਜਿਹੜੀ ਸਾਡੇ ਤੋਂ ਆ ਸਰਕਾਰੀ ਸਕੂਲਾਂ ਦੇ ਵਿੱਚ ਵੀ ਪ੍ਰਾਈਵੇਟ ਟੀਚਰ ਰੱਖ ਕੇ ਫੀਸ ਲਈ ਜਾ ਰਹੀ ਹੈ। ਸੋ ਸਰਕਾਰ ਕਿੱਥੇ ਸੁੱਤੀ ਪਈ ਆ? ਸਰਕਾਰ ਕਿਹੜੀ ਸਿੱਖਿਆ ਪ੍ਰਣਾਲੀ ਦੀ ਗੱਲ ਕਰਦੀ ਹੈ? ਮੈਂ ਕਹੂੰਗਾ ਵੀਰ ਜੀ, ਦੱਸੋ, ਤੁਹਾਡੇ ਤੋਂ ਫੀਸ ਲਈ ਜਾ ਰਹੀ ਆ?
ਲਈ ਜਾ ਰਹੀ ਜੀ। ਜੇ ਕਿਸੇ ਬੱਚੇ ਤੋਂ ਨਹੀਂ ਫੀਸ ਭਰੀ ਜਾਂਦੀ, ਸਾਨੂੰ ਪੁੱਠਾ ਮੋੜ ਦਿੰਦੇ ਨੇ।
ਇਹ ਭਗਵੰਤ ਮਾਨ ਦੇ ਪਿੰਡ ਤੋਂ 6 ਕਿਲੋਮੀਟਰ ਪਿੰਡ ਆ ਹੀਰੋ ਖੁਰਦ। ਹੀਰੋ ਖੁਰਦ 6 ਕਿਲੋਮੀਟਰ ਆ ਭਗਵੰਤ ਮਾਨ ਦੇ ਪਿੰਡ ਤੋਂ। ਜੇਕਰ ਕੋਈ ਬੱਚਾ ਫੀਸ ਨਹੀਂ ਭਰ ਸਕਦਾ, ਉਹਨਾਂ ਦੀ ਕਹਿੰਦੇ ਉਹਨਾਂ ਨੂੰ ਸਕੂਲ ਚੋਂ ਵਾਪਸ ਕਰ ਦਿੱਤਾ ਜਾਂਦਾ ਹੈ। ਸੋ ਮੈਂ ਬੇਨਤੀ ਕਰੂੰਗਾ ਭਗਵੰਤ ਮਾਨ ਜੀਆਂ ਨੂੰ ਵੀ ਇਹ ਸਰਕਾਰੀ ਕੋਟੇ ਦੇ ਵਿੱਚੋਂ ਫੀਸਾਂ ਭੇਜੀਆਂ ਜਾਣ, ਸਰਕਾਰੀ ਟੀਚਰ ਭਰਤੀ ਕੀਤੇ ਜਾਣ, ਇਹਨਾਂ ਲੋਕਾਂ ਦੇ ਹੱਡ ਛਡਾਏ ਜਾਣ ਇਹਨਾਂ ਲੁੱਟ ਖਸੁੱਟ ਤੋਂ। ਨਾਲ ਹੀ ਪ੍ਰਾਈਵੇਟ ਸਕੂਲ ਬੰਦ ਕਰਕੇ ਸਰਕਾਰੀ ਸਕੂਲਾਂ ਨੂੰ ਹੀ, ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਤਰਜੀਹ ਦਿੱਤੀ ਜਾਵੇ। ਉਹਨਾਂ ਦੇ ਵਿੱਚ ਚੰਗੇ ਟੀਚਰ, ਚੰਗੇ ਲੈਕਚਰਰ, ਚੰਗੇ ਪ੍ਰੋਫੈਸਰ ਭਰਤੀ ਕੀਤੇ ਜਾਣ, ਇਹਨਾਂ ਦੇ ਦਰਦ ਨੂੰ ਸੁਣਿਆ ਜਾਵੇ। ਸੋ ਅਗਲੀ ਗੱਲ ਵੀਰ ਜੀ ਦੱਸਣਗੇ, ਬੋਲੋ ਜੀ।
ਇੱਕ ਹੀ ਸਾਡੇ ਸਕੂਲ 'ਚ ਪੀਟੀ ਆਉਣਾ ਚਾਹੀਦਾ ਵਧੀਆ, ਜਿਹੜਾ ਬੱਚਾ ਵੀ ਹੋਣਹਾਰ ਆ, ਜਿਹਦੇ 'ਚ ਹੁਨਰ ਆ, ਹੈਂ, ਉਹ ਆਪਣਾ ਹੁਨਰ ਦਿਖਾ ਸਕੇ ਜੀ।
ਸੋ ਡੀਪੀ ਤੇ ਪੀਟੀ ਦੀ ਪੋਸਟ ਜ਼ਰੂਰ ਸਕੂਲ 'ਚ ਭਰੀ ਜਾਣੀ ਚਾਹੀਦੀ ਹੈ। ਇਹ ਕਹਿੰਦੇ ਸਾਡੇ ਬੱਚਿਆਂ ਨੂੰ ਚੰਗੇ ਖੇਡਾਂ ਦੇ ਨਾਲ ਜੋੜ ਕੇ ਨਸ਼ੇ ਪੱਤਿਆਂ ਦੀ ਦਲਦਲ ਤੋਂ ਦੂਰ ਰੱਖਣਾ ਚਾਹੀਦਾ। ਸਾਡੇ ਬੱਚੇ 'ਚ ਜਿਹੜਾ ਹੁਨਰ ਹੈ, ਉਹ ਹੁਨਰ ਵੀ ਉਹਨਾਂ ਦਾ ਉਜਾਗਰ ਅੱਗੇ ਕਰਨਾ ਚਾਹੀਦਾ। ਇਹਨਾਂ ਦਾ ਕਹਿਣ ਦਾ ਮਤਲਬ ਆ, ਬਹੁਤ ਵਧੀਆ ਸੋਚ ਹੈ। ਸੋ ਮਜ਼ਦੂਰ ਵੀਰਾਂ ਦੇ ਨਾਲ ਆਪਾਂ ਖੜੇ ਆ ਤੇ ਹਮੇਸ਼ਾ ਖੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।